ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ, ਭਾਗ-140, ਆਓ ਸੁਣਦੇ ਹਾਂ। ਪਿਆਰੀ ਸੰਗਤ ਜੀ, ਅੱਜ ਅਸੀਂ ਜਪਜੀ ਸਾਹਿਬ ਦੀ 29ਵੀਂ ਪੌੜੀ ਦੇ ਅਰਥ ਵਿਸਥਾਰ ਨਾਲ ਕਰਨ ਦਾ ਸੁਭਾਗ ਪ੍ਰਾਪਤ ਕਰ ਰਹੇ ਹਾਂ। ਭੁਗਤ ਗਿਆਨ ਦਇਆ ਭੰਡਾਰਨ, ਘਟ ਘਟ ਵਾਜੈ ਨਾਦ। ਆਪ ਨਾਥ ਨਾਥੀ ਸਭ ਜਾ ਕੀ, ਰਿੱਧ ਸਿੱਧ ਅਵਰਾ ਸਾਧ। ਸੰਜੋਗ ਵਿਜੋਗ ਦੋਇ ਕਾਰ ਚਲਾਵੈ, ਲੇਖੇ ਆਵੈ ਭਾਗ। ਆਦੇਸ ਤਿਸੈ ਆਦੇਸ। ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ। ਅਰਥਾਤ ਭੁਗਤ ਗਿਆਨ ਦਇਆ ਭੰਡਾਰਨ, ਘਟ ਘਟ ਵਾਜੈ ਨਾਦ। ਗੁਰੂ ਜੀ ਕਹਿੰਦੇ ਹਨ, ਹੇ ਜੋਗੀ, ਜੀਵਨ ਵਿੱਚ ਸੱਚੇ ਗਿਆਨ ਦੀ ਵਰਤੋਂ ਕਰੋ। ਲੋਕਾਂ ਨਾਲ ਕਾਰ ਵਿਹਾਰ ਕਰਦੇ ਹੋਏ, ਲੈਣ ਦੇਣ ਕਰਦੇ ਹੋਏ, ਉਸ ਵਿੱਚ ਦਇਆ ਨੂੰ, ਤਰਸ ਨੂੰ, ਕਰੁਣਾ ਨੂੰ ਵਰਤਾਰੇ ਦੇ ਰੂਪ ਵਿੱਚ ਵਰਤੋ, ਕਿਉਂਕਿ ਹਰ ਮਨੁੱਖ ਦੇ ਅੰਦਰ ਈਸ਼ਵਰ ਦਾ ਨਾਦ, ਭਾਵ ਸੰਗੀਤ ਵੱਜ ਰਿਹਾ ਹੈ, ਭਾਵ ਈਸ਼ਵਰ ਦੀ ਹੋਂਦ ਹੈ। ਤਾਂ ਫਿਰ ਹਰ ਮਨੁੱਖ, ਹਰ ਜੀਵ ਈਸ਼ਵਰ ਦਾ ਪਿਆਰਾ ਹੋਇਆ ਤੇ ਕਿਸੇ ਨਾਲ ਕੋਈ ਵੱਧ ਘੱਟ ਨਫ਼ਰਤ ਨਹੀਂ ਹੋਣੀ ਚਾਹੀਦੀ। ਸੱਚਾ ਗਿਆਨ ਹੀ ਈਸ਼ਵਰ ਦਾ ਗਿਆਨ ਹੈ, ਕਿਉਂਕਿ ਈਸ਼ਵਰ ਸੱਚ ਹੈ, ਉਸ ਦਾ ਨਾਮ ਵੀ ਸੱਚ ਹੈ। ਹੇ ਯੋਗੀ, ਤੂੰ ਘਰ-ਬਾਰ ਛੱਡ ਕੇ ਇੱਧਰ ਉੱਧਰ ਭਟਕਦਾ ਫਿਰਦਾ ਹੈਂ। ਤੇਰਾ ਭੇਸ ਵੀ ਸੱਚ ਵਾਲਾ ਨਹੀਂ ਹੈ, ਤੇਰੇ ਕਰਮ ਵੀ ਸੱਚੇ ਨਹੀਂ ਹਨ। ਸੱਚ ਨਾਲ ਪ੍ਰੇਮ ਕਰ, ਸੱਚਾ ਗਿਆਨ ਪ੍ਰਾਪਤ ਕਰ ਤੇ ਸੱਚੇ ਕਰਮ ਕਰ। ਸੱਚੇ ਈਸ਼ਵਰ ਦਾ ਨਿਵਾਸ ਹਰ ਘਟ ਵਿੱਚ, ਹਰ ਇੱਕ ਵਿੱਚ ਹੈ। ਇਸ ਗੱਲ ਦੀ ਪਹਿਚਾਣ ਤੈਨੂੰ ਹੋਣੀ ਚਾਹੀਦੀ ਹੈ।
ਆਪ ਨਾਥ ਨਾਥੀ ਸਭ ਜਾ ਕੀ, ਰਿੱਧ ਸਿੱਧ ਅਵਰਾ ਸਾਧ। ਹੇ ਨਾਥ ਯੋਗੀ, ਤੂੰ ਆਪਣੇ ਆਪ ਨੂੰ ਨਾਥ ਕਹਾਉਂਦਾ ਹੈ। ਨਾਥ ਤੋਂ ਭਾਵ ਹੈ ਮਾਲਕ। ਅਸਲ ਵਿੱਚ ਤੂੰ ਮਾਲਕ ਨਹੀਂ ਹੈ। ਜਿਸ ਵਿੱਚ ਸਾਰੀ ਦੁਨੀਆ ਪਰੋਈ ਹੋਈ ਹੈ, ਉਹ ਹੈ ਈਸ਼ਵਰ ਪਰਮਾਤਮਾ। ਉਹ ਹੀ ਨਾਥ ਹੈ, ਨਾਥਾਂ ਦਾ ਨਾਥ ਹੈ। ਤੇ ਉਸ ਵਿੱਚ ਸਾਰੀ ਦੁਨੀਆ ਨੱਥੀ ਗੁੱਥੀ ਹੈ, ਭਾਵ ਉਸ ਦੇ ਨਾਲ ਹੀ ਜੁੜੀ ਹੋਈ ਹੈ, ਕਿਉਂਕਿ ਉਹ ਸ੍ਰਿਸ਼ਟੀ ਦਾ ਰਚਨਹਾਰ ਹੈ। ਉਸ ਦੇ ਅਸੂਲਾਂ ਦੇ ਆਧਾਰ ਤੇ ਹੀ ਸ੍ਰਿਸ਼ਟੀ ਚੱਲ ਰਹੀ ਹੈ। ਅਸਲ ਵਿੱਚ ਉਹੀ ਮਾਲਕ ਹੈ, ਨਾਥਾਂ ਦਾ ਨਾਥ ਹੈ। ਤੂੰ ਨਾਥ ਹੋਣ ਦਾ ਇੱਕ ਘਮੰਡ ਕਰ ਰਿਹਾ ਹੈ। ਈਸ਼ਵਰ ਦੀ ਸੱਚਾਈ ਸਮਝਣ ਦੀ ਤੈਨੂੰ ਲੋੜ ਹੈ। ਅਗਿਆਨ ਦਾ ਅੰਧੇਰਾ ਦੂਰ ਕਰ, ਸੱਚੇ ਈਸ਼ਵਰ ਨੂੰ ਜਾਣ, ਉਹ ਕੀ ਹੈ। ਜਿਹੜੀਆਂ ਰਿੱਧੀਆਂ ਸਿੱਧੀਆਂ ਨੂੰ ਤੂੰ ਭਰਮਾਉਂਦਾ ਫਿਰਦਾ ਹੈਂ, ਇਹ ਕੋਈ ਚੰਗਾ ਸੁਆਦ ਨਹੀਂ ਹੈ। ਸੰਜੋਗ ਵਿਜੋਗ ਦੋਇ ਕਾਰ ਚਲਾਵੈ, ਲੇਖੇ ਆਵੈ ਭਾਗ। ਮਨੁੱਖੀ ਜ਼ਿੰਦਗੀ ਦੋ ਤਰੀਕਿਆਂ ਨਾਲ ਚੱਲਦੀ ਹੈ। ਇੱਕ ਹੈ ਸੱਚ ਦਾ, ਦੂਸਰਾ ਹੈ ਝੂਠ ਦਾ। ਸੱਚ ਜੋੜਦਾ ਹੈ, ਝੂਠ ਤੋੜਦਾ ਹੈ। ਸੱਚੇ ਕਰਮ ਦੂਸਰੇ ਮਨੁੱਖ ਦੇ ਨਾਲ ਜੋੜਨ ਦਾ ਕੰਮ ਕਰਦੇ ਹਨ, ਕਿਉਂਕਿ ਦੂਜੇ ਮਨੁੱਖ ਵਿੱਚ ਸੱਚ ਦਾ ਨਿਵਾਸ ਵੀ ਹੁੰਦਾ ਹੈ। ਇਸ ਤਰ੍ਹਾਂ ਇਹ ਕਰਮ ਸੁੱਖ ਦੇਣ ਵਾਲੇ ਬਣਦੇ ਹਨ। ਦੂਜਾ, ਝੂਠ ਬੋਲ ਕੇ, ਹੱਕ ਮਾਰ ਕੇ, ਧੋਖਾਧੜੀ ਨਾਲ ਕੀਤੇ ਕਰਮਾਂ ਦਾ ਫਲ ਤੋੜਨ ਵਾਲਾ ਹੀ ਹੁੰਦਾ ਹੈ। ਵਕਤੀ ਤੌਰ ਤੇ ਝੂਠ ਤੇ ਪ੍ਰਭਾਵ ਪਾ ਕੇ ਇੱਕ ਵਾਰੀ ਗੱਲ ਬਣਾ ਦਿੰਦਾ ਹੈ, ਪਰ ਅੰਤ ਉਹ ਆਪਸ ਵਿੱਚ ਟੁੱਟ ਜਾਂਦੇ ਹਨ ਤੇ ਦੁੱਖ ਪਾਉਂਦੇ ਹਨ। ਚੰਗੇ ਜਾਂ ਬੁਰੇ ਕਰਮ ਕਰਨ ਦਾ ਆਧਾਰ ਮਨ ਦੇ ਰਾਹੀਂ ਹੁੰਦਾ ਹੈ ਤੇ ਮਨ ਵਿੱਚ ਦੋ ਕਿਸਮ ਦੇ ਸੰਸਕਾਰ ਹੁੰਦੇ ਹਨ, ਪਵਿੱਤਰ ਤੇ ਅਪਵਿੱਤਰ। ਪਵਿੱਤਰ ਸੰਸਕਾਰ ਨਾਲ ਕੀਤੇ ਕਰਮ ਜੋੜਦੇ ਹਨ, ਅਪਵਿੱਤਰ ਸੰਸਕਾਰ ਨਾਲ ਕੀਤੇ ਕਰਮ ਅੰਤ ਤੋੜ ਦਿੰਦੇ ਹਨ। ਇਹ ਸੰਜੋਗ ਤੇ ਵਿਜੋਗ ਜੁੜਨ ਦਾ ਤੇ ਟੁੱਟਣ ਦਾ ਸਿਲਸਿਲਾ ਜ਼ਿੰਦਗੀ ਵਿੱਚ ਚੱਲਦਾ ਰਹਿੰਦਾ ਹੈ।
ਕਰਮਾਂ ਦੁਆਰਾ ਬਣੀ ਹੋਈ ਕਿਸਮਤ ਜਾਂ ਭਾਗ, ਇਹ ਹਰ ਵਾਰ ਕਰਮ ਕਰਨ ਵੇਲੇ ਅੱਗੇ ਆ ਜਾਂਦੇ ਹਨ। ਇਹ ਗੱਲ ਵੀ ਜੋਗੀਆਂ ਨੂੰ ਸਮਝਾਈ ਹੈ ਕਿ ਸੰਸਾਰ ਇਸ ਤਰ੍ਹਾਂ ਚੱਲਦਾ ਹੈ। ਤੁਸੀਂ ਸੱਚ ਦਾ ਰਾਹ ਅਪਣਾਓ, ਸੱਚੀ ਕਿਰਤ ਕਰੋ ਤੇ ਈਸ਼ਵਰ ਨੂੰ ਯਾਦ ਰੱਖੋ, ਤਾਂ ਜ਼ਿੰਦਗੀ ਸਾਰੀ ਸੁਚੱਜੀ ਚੱਲੇਗੀ। ਅੰਤ ਵਿੱਚ ਗੁਰੂ ਜੀ ਪ੍ਰਭੂ ਪ੍ਰੇਮ ਵਿੱਚ ਆ ਕੇ ਕਹਿੰਦੇ ਹਨ, ਆਦੇਸ ਤਿਸੈ ਆਦੇਸ, ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ। ਭਾਵ ਮਹਾਨ ਈਸ਼ਵਰ ਨੂੰ ਨਮਸਕਾਰ ਹੈ ਤੇ ਵਾਰ-ਵਾਰ ਪ੍ਰਣਾਮ ਹੈ, ਕਿਉਂਕਿ ਉਹ ਸਾਰੀ ਸ੍ਰਿਸ਼ਟੀ ਦਾ ਮੁੱਢ ਹੈ ਤੇ ਉਸ ਦਾ ਕੋਈ ਰੂਪ ਰੰਗ ਨਹੀਂ ਹੈ ਅਤੇ ਉਹ ਨਾ ਖਤਮ ਹੋਣ ਵਾਲਾ ਹੈ ਤੇ ਸਾਰੇ ਜੁਗਾਂ ਜੁਗਾਂਤਰਾਂ ਵਿੱਚ ਇੱਕ ਰਸ ਚੱਲਦਾ ਆ ਰਿਹਾ ਹੈ ਤੇ ਰਹੇਗਾ, ਕਿਉਂਕਿ ਉਹ ਸੰਪੂਰਨ ਸੱਚ ਹੈ। ਪਿਆਰੀ ਸੰਗਤ ਜੀ, ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਨੇ 28ਵੀਂ ਤੇ 29ਵੀਂ ਪੌੜੀ ਵਿੱਚ ਯੋਗ ਧਰਮ ਬਾਰੇ, ਜਿਹੜਾ ਕਿ ਸੱਚ ਤੇ ਨੈਤਿਕਤਾ ਦੇ ਆਧਾਰ ਤੇ ਨਹੀਂ ਹੈ, ਇਸ ਦੇ ਵੱਡੇ ਵੱਡੇ ਨਾਥ ਯੋਗੀਆਂ ਨੂੰ ਆਪਣੇ ਪ੍ਰਵਚਨਾਂ ਰਾਹੀਂ ਸਮਝਾਇਆ ਕਿ ਤੁਸੀਂ ਗ੍ਰਹਿਸਥ ਧਰਮ, ਜੋ ਸਭ ਤੋਂ ਉੱਪਰ ਹੈ, ਸੱਚਾ ਹੈ, ਉਸ ਨੂੰ ਛੱਡ ਕੇ ਤੁਸੀਂ ਇਸਤਰੀਆਂ ਦਾ ਨਿਰਾਦਰ ਕਰਦੇ ਹੋ। ਇਸਤਰੀ ਜੋ ਮਾਤਾ ਹੈ, ਮਹਾਪੁਰਸ਼ਾਂ ਨੂੰ ਜਨਮ ਦਿੰਦੀ ਹੈ, ਉਸ ਦਾ ਸਤਿਕਾਰ ਨਹੀਂ ਕਰਦੇ। ਨਾਮ ਸਿਮਰਨ ਤੁਸੀਂ ਸਿਰਫ ਆਪਣੀ ਹਉਮੈ ਨੂੰ ਪੱਠੇ ਪਾਉਣ ਲਈ ਕਰਦੇ ਹੋ। ਇਹ ਪਾਜ ਉਹਨਾਂ ਦੇ ਖੋਲ੍ਹੇ ਤੇ ਉਹਨਾਂ ਨੂੰ ਸੱਚ ਦਾ ਮਾਰਗ ਦੱਸਿਆ। ਵਿਆਖਿਆਕਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV ਚੈਨਲ ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ। ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਅਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।